ਮਗਰੋਂ ਕਰਾਂਗੇ, ਪਹਿਲਾਂ ਤੁਸੀਂ ਗਾਣਾ ਸੁਣੋ। ਹੋ ਸੱਚੇ ਰੱਬ ਨੂੰ ਭੁੱਲ ਗਏ ਲੋਕੀ, ਪਏ ਦਿਮਾਗੋਂ ਹੱਲੇ। ਮੈਂ ਵੀ ਪੁੱਛਾਂ ਕੱਢਣ ਲੱਗੂ, ਹੋਰ ਕੰਮ ਨਾ ਚੱਲੇ। ਇਸ ਕੰਮ ਵਿੱਚ ਬੜੀ ਕਮਾਈ, ਭਰ ਜਾਣ ਖਾਲੀ ਗੱਲੇ। ਅੰਧ ਵਿਸ਼ਵਾਸ ਚ ਪਾ ਕੇ ਦੁਨੀਆ ਲੁੱਟ ਲੁੱਟ ਕੇ ਖਾਵਾਂਗੇ। ਓਏ ਵੱਡੀ ਸਾਰੀ ਜੀਟੀ ਰੋਡ ਦੇ ਉੱਤੇ ਕੋਠੀ ਪਾਵਾਂਗੇ। ਵੱਡੀ ਸਾਰੀ ਜੀਟੀ ਰੋਡ ਦੇ ਉੱਤੇ ਕੋਠੀ ਪਾਵਾਂਗੇ। ਓਏ ਸੱਚੇ ਰੱਬ ਨੂੰ ਭੁੱਲ ਗਏ ਲੋਕੀ, ਪਏ ਦਿਮਾਗੋਂ ਹੱਲੇ। ਮੈਂ ਵੀ ਪੁੱਛਾਂ ਕੱਢਣ ਲੱਗੂ, ਹੋਰ ਕੰਮ ਨਾ ਚੱਲੇ। ਇਸ ਕੰਮ ਵਿੱਚ ਬੜੀ ਕਮਾਈ, ਭਰ ਜਾਣ ਖਾਲੀ ਗੱਲੇ। ਅੰਧ ਵਿਸ਼ਵਾਸ ਚ ਪਾ ਕੇ ਦੁਨੀਆ ਲੁੱਟ ਲੁੱਟ ਕੇ ਖਾਵਾਂਗੇ। ਵੱਡੀ ਸਾਰੀ ਜੀਟੀ ਰੋਡ ਦੇ ਉੱਤੇ ਕੋਠੀ ਪਾਵਾਂਗੇ। ਪੰਜ ਸੱਤ ਰੱਖੂ ਨਾਲ ਚੇਲੀਆਂ, ਭੇਤ ਲੋਕਾਂ ਦੇ ਲੈਣਗੀਆਂ। ਹਾਂ ਭੈਣੇ, ਬਾਬਾ ਸੱਚ ਦੱਸਦਾ, ਲੋਕਾਂ ਨੂੰ ਉਹ ਕਹਿਣਗੀਆਂ। ਪੰਜ ਸੱਤ ਰੱਖੂ ਨਾਲ ਚੇਲੀਆਂ, ਭੇਤ ਲੋਕਾਂ ਦੇ ਲੈਣਗੀਆਂ। ਹਾਂ ਭੈਣੇ, ਬਾਬਾ ਸੱਚ ਦੱਸਦਾ, ਲੋਕਾਂ ਨੂੰ ਉਹ ਕਹਿਣਗੀਆਂ। ਥੱਲੇ ਹੋਊ ਗੱਡੀ ਮਿੱਤਰੋ, ਲਾਈਫ ਜਿਉਣੀ ਛਾਈ ਆ। ਜਿੰਨੀ ਮਰਜ਼ੀ ਲੁੱਟ ਲੋ ਦੁਨੀਆ, ਲੁੱਟਣ ਵਾਲਾ ਚਾਹੀਦਾ। ਜਿੰਨੀ ਮਰਜ਼ੀ ਲੁੱਟ ਲੋ ਦੁਨੀਆ, ਲੁੱਟਣ ਵਾਲਾ ਚਾਹੀਦਾ।